ਸਤਿ ਸ਼੍ਰੀ ਅਕਾਲ ਭਲਵਾਨ ਜੀ, ਕੀ ਹਾਲ ਚਾਲ? ਮੈਂ ਤੁਹਾਡਾ ਆਪਦਾ gurlal ਸਾਹਿਬ। ਪਰਸੋਂ ਜੋ ਹੋਇਆ ਮੈਚ ਤੇ ਬਹੁਤ ਮਾੜਾ ਹੋਇਆ। ਪਰਸੋਂ ਦੀ ਮੈਂ ਭਲਵਾਨ gopi frandipuria ਦੀ ਆਪਣੇ ਨਾਲ ਹੋਈ ਬੀਤੀ ਦੱਸਦਾ। ਮੈਂ ਭਾਜੀ ਕਬੱਡੀ ਪਾਉਣ ਗਿਆ, ਆਪਣਾ ਭਲਵਾਨ gopi frandipuria ਆਂਦਾ, ਹੌਲੀ ਕਬੱਡੀ ਪਾ, ਤੇਰੇ ਦੀ ਸੱਟ ਲੱਗ ਜਾਣੀ ਆ। ਦੱਸ ਭਲਵਾਨਾ, ਮੈਂ ਜਵਾਕ ਕਿ ਮੇਰੇ ਸੱਟ ਲੱਗ ਜਾਣੀ ਆ? ਜਾਂ ਮੈਂ ਕਦੇ ਮੈਚ ਨਹੀਂ ਖੇਡਿਆ, ਤੂੰ ਕਹਿੰਦਾ ਸੱਟ ਲੱਗ ਜਾਣੀ। ਅਗਲੀ ਕਬੱਡੀ ਤੂੰ ਮੇਰੇ ਤੇ ਭਲਵਾਨਾ ਲੱਗ ਗਿਆ, ਢੇਰੀਆਂ ਲਾ ਕੇ ਜਾ ਕੇ ਤੇ ਨਾ ਹੱਥ ਕੀਤਾ, ਤੂੰ ਹੱਥ ਪਰੇ ਚੁੱਕ ਕੇ ਮਾਰਿਆ, ਫੇਰ ਤੇਰੇ ਅੱਗੇ ਉਂਗਲਾਂ ਖੜੀਆਂ ਕੀਤੀਆਂ। ਤੁਸੀਂ ਭਲਵਾਨ ਨੂੰ ਕਹਿਣ ਦੇ ਦੇ ਮੇਰੇ ਗਲੇ ਤੇ ਅੰਗੂਠਾ ਦਿੱਤਾ। ਝੂਠ ਨਾ ਬੋਲੋ ਕਿਸੇ ਨੂੰ, ਗਲੇ ਅੰਗੂਠਾ ਦਿੱਤਾ। ਤੀਜੀ ਕਬੱਡੀ ਤੁਹਾਡਾ ਚੇਲਾ ਲੱਗ ਗਿਆ, ਉਹਨੇ ਮੇਰੇ ਕੰਨ ਤੇ ਮੁੱਕੀ ਮਾਰੀ ਤੇ ਮੈਂ ਹੀ ਚਪੇੜਾਂ ਮਾਰੀਆਂ ਢੇਰੀਆਂ ਲਾਗੇ ਜਾ ਕੇ ਤੇ ਇਹਨੂੰ ਮੈਂ ਧੱਕਾ ਮਾਰਤਾ, ਇਹ ਭੱਜ ਕੇ ਮੇਰੇ ਗਾਲ ਨੂੰ ਪਿਆ। ਮੈਂ ਛਿੱਤਰ ਖਾਣਾ ਤੋਂ ਫੇਰ ਸੰਗਤ ਸਹੀ ਆ ਤੇ ਭੱਜ ਕੇ ਮੈਨੂੰ ਇਹ ਦੱਸੋ, ਢੇਰੀਆਂ ਲਾਗੇ ਜਾ ਕੇ ਭੱਜ ਕੇ ਕਿਹੜਾ ਹੱਥ ਮਿਲਾਉਣ ਆਉਂਦਾ, ਮੈਨੂੰ ਇਹ ਦੱਸੋ ਪਹਿਲਾਂ। ਭਰਾ ਮੇਰੇ, ਸਾਰੀ ਸੰਗਤ ਨੂੰ ਬੇਨਤੀ ਆ, ਆਪਣਾ ਮੈਚ ਵੇਖੋ, ਫੇਰ ਗੱਲ ਕਰਿਓ, ਕੌਣ ਸੱਚਾ ਕੌਣ ਝੂਠਾ। ਮੈਂ ਆਪਣੇ ਰੱਬ ਤੋਂ ਸੱਚਾ ਨਾ, ਕਿੰਨਾ ਦੇ ਆਪਣੇ ਰੱਬ ਤੋਂ ਸੱਚਾ, ਉਹਨਾਂ ਦਾ ਮੈਨੂੰ ਕਿਸੇ ਦਾ ਡਰ ਨਹੀਂ ਹੈ, ਠੀਕ ਹੈ।